ਲੁਧਿਆਣਾ ਦੇ ਪਿੰਡ ਹਸਨਪੁਰ ਦੇ ਲੋਕ ਡਾਂਗ ਸੋਟੀਆਂ ਲੈ ਕੇ ਨਿਕਲਦੇ ਨੇ ਘਰੋਂ ਬਾਹਰ। ਵਜ੍ਹਾ ਜਾਣਾਂਗੇ ਕਿਉਂ ਨਿਕਲਦੇ ਨੇ, ਕੀ ਕਾਰਨ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਦੇ ਹਸਨਪੁਰ ਪਿੰਡ ਦੇ ਤਸਵੀਰਾਂ ਨੇ, ਗੱਲਬਾਤ ਕਰਾਂਗੇ।
ਇਸ ਗੱਲ ਦੀ ਅੱਜ ਵਧਾਈ ਹੈ ਕਿ ਅੱਜ ਵਾਲੀਆਂ ਜਿਹੜੀਆਂ ਮਿਲਾ ਕੇ ਤੇ ਪੰਜਾਹ ਹਜ਼ਾਰ ਸਰਕਾਰੀ ਨੌਕਰੀਆਂ ਹੋ ਗਈਆਂ, ਪੰਜਾਹ ਹਜ਼ਾਰ। ਔਰ ਕੋਈ ਵੀ ਕਿਸੇ ਤੇ ਕੋਈ ਕੇਸ ਨਹੀਂ ਚੱਲਦਾ, ਕੋਈ ਪੀ I L ਨਹੀਂ, ਕੋਈ ਕੋਰਟ ਦੇ ਵਿੱਚ ਨਹੀਂ। ਅਸੀਂ ਇਹ ਸਾਰਾ ਕੁਝ ਪਹਿਲਾਂ ਕਲੀਅਰ ਕਰਦੇ ਹਾਂ ਕੋਰਟ 'ਚੋਂ ਕਿ ਜਿਹੜੇ ਅੱਜ ਚਾਰ ਸੌ ਪਚਾਸੀ ਜਾਂ ਤੇਰਾਂ ਜਿਨ੍ਹਾਂ ਨੂੰ ਅਸੀਂ ਅਪਾਇੰਟਮੈਂਟ ਲੈਟਰ ਦੇ ਰਹੇ ਹਾਂ, ਅਸੀਂ ਕੋਈ ਖਬਰਾਂ ਲਵਾਉਣ ਵਾਸਤੇ ਲੈਟਰ ਨਹੀਂ ਦੇ ਰਹੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸੁਚੱਜੇ ਸ਼ਾਸਨ 'ਚ ਪੜ੍ਹੇ ਲਿਖੇ ਤੇ ਹੁਨਰਮੰਦ ਨੌਜਵਾਨਾਂ ਨੂੰ ਬਿਨਾਂ ਸਿਫਾਰਿਸ਼ ਦੇ ਨੌਕਰੀਆਂ ਦੇ ਗੱਫੇ ਦਿੱਤੇ ਜਾ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਹਾਲ ਹੀ 'ਚ ਨਿਆਂ ਤੇ ਸਿਹਤ ਵਿਭਾਗ ਦੇ ਵੱਖ-ਵੱਖ ਅਹੁਦਿਆਂ ਲਈ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ, ਤਾਂ ਇਸੇ ਦੌਰਾਨ ਖੁਸ਼ੀ 'ਚ ਕਈ ਨੌਜਵਾਨਾਂ ਦੀਆਂ ਅੱਖਾਂ ਵੀ ਨਮ ਹੋ ਗਈਆਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗਗਨਦੀਪ ਕੌਰ ਹੈ। ਮੈਂ ਪਿਛਲੇ ਸੋਲਾਂ ਸਾਲਾਂ ਤੋਂ ਕੰਟਰੈਕਟ ਤੇ ਜੌਬ ਕਰ ਰਹੀ ਸੀ ਤੇ ਚਾਂਸ ਨਹੀਂ ਮਿਲਿਆ ਕਦੇ ਰੈਗੂਲਰ ਭਰਤੀ ਲਈ। ਪੇਪਰ ਦਿੱਤੇ, ਹੋਏ ਨਹੀਂ ਰੈਗੂਲਰ, ਤਾਂ ਕੰਟਰੈਕਟ ਤੇ ਨਿਕਲਿਆ। ਸੋਲਾਂ ਸਾਲਾਂ ਬਾਅਦ ਮੇਰੀ ਰੂੜੀ ਦੀ ਸੁਣੀ ਗਈ ਨਾ, ਉਹ ਹੋਇਆ ਜੀ। Thank you sir.
Punjab ਸਰਕਾਰ ਵੱਲੋਂ ਹੁਣ ਤੱਕ ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਟੀਚਾ ਅਜਿਹੇ ਨੌਜਵਾਨਾਂ ਨੂੰ ਵੀ ਨੌਕਰੀ ਦੇ ਮੌਕੇ ਦੇਣਾ ਹੈ ਜੋ ਸਰਕਾਰੀ ਨੌਕਰੀਆਂ ਦਾ ਸੁਪਨਾ ਦੇਖਦੇ ਦੇਖਦੇ ਆਪਣੀ ਉਮਰ ਵੀ ਲੰਘਾ ਚੁੱਕੇ ਹਨ।
ਇੱਕ ਡਾਂਗ ਸੋਟੀਆਂ ਲੈ ਕੇ ਲੋਕ ਘਰੋਂ ਬਾਹਰ ਨਿਕਲੇ ਹੋਏ ਨੇ, ਗੱਲਬਾਤ ਕਰਾਂਗੇ। ਸਰ, ਕੀ ਕਾਰਨ ਹੈ ਡਾਂਗ ਸੋਟੀਆਂ ਲੈ ਕੇ ਤੁਸੀਂ ਘਰੋਂ ਨਿਕਲੇ?
ਡਾਂਗ ਹੈ ਜੀ, ਕੁੱਤਿਆਂ ਦੀ ਦਹਿਸ਼ਤ ਉੱਕਣੀ ਫੈਲਾਈ ਵਾਲੇ ਪਿੰਡਾਂ 'ਚ ਉੱਕਣੀ ਆਉਂਦੇ ਆ। ਹੁਣ ਜਿਹੜਾ ਪੰਜ ਤਰੀਕ ਨੂੰ ਭਈਆਂ ਜਵਾਕ ਖਾਧਾ ਵਾ, ਜੇ ਉਦੋਂ ਕੋਈ ਇਹਨਾਂ ਦਾ ਪ੍ਰਬੰਧ ਕਰੇ ਹੁੰਦੇ, ਉਹ ਦੂਜਾ ਮੁੰਡਾ ਕਾਹਨੂੰ ਖਾਧਾ ਜਾਂਦਾ ਗਿਆਰਾਂ ਬਾਰਾਂ ਸਾਲ ਦਾ, ਉਹ ਜਿਹੜਾ ਉਹਦੇ ਖਾਧਾ ਪੈਟਰੋਲ ਪੰਪ ਦੇ ਮਗਰ ਆਪਣੇ ਖੇਤਾਂ 'ਚ, ਉਹ ਕੱਲਾ ਕੱਲਾ ਜਵਾਕ ਸੀਗਾ, ਪਿਓ ਵੀ ਕੱਲਾ ਹੀ ਆ, ਮਾਂ ਨੇ ਉਹ ਵੀ ਮਸਾਂ ਪਾਲਿਆ ਵਾ, ਢਾਈ ਮਹੀਨਿਆਂ ਬਾਅਦ ਹੋਇਆ ਵਾ। ਕੁੱਤੇ ਨੇ ਖਾ ਲਿਆ, ਉਹਦੇ ਲੋਈ ਹਿੱਟੀ ਤਾਂ ਹਟੇ ਤੇ ਹੱਥਾਂ 'ਚ ਪੂਰਾ ਹੋਇਆ। ਐਂਬੂਲੈਂਸ ਨੂੰ ਫੋਨ ਕਰਿਆ, ਉਹਦੇ ਹੱਥਾਂ 'ਚ ਮੁੰਡਾ ਪੂਰਾ ਹੋਇਆ ਵਾ।
ਅੱਛਾ, ਜਿਹੜੇ ਪਿੰਡ ਦੇ ਵਿੱਚ ਜਿਹੜੇ ਕੁ- ਕੁੱਤੇ ਇੱਥੇ ਝੁੰਡ ਦੇ ਝੁੰਡ ਘੁੰਮਦੇ ਇੱਥੇ ਜਾਂ ਬੱਚਿਆਂ ਨੂੰ ਸ਼ਿਕਾਰ ਕਰਦੇ?
ਆਪਣੀ ਭਾਉਂਦੇ ਵਿੱਚ ਤੋਂ ਪੈਟਰੋਲ ਕੁੱਤੇ ਰਲੇ ਆ, ਵਿੱਚ ਜਿਹੜੇ ਸ਼ਹਿਰਾਂ ਵਾਲੇ ਛੱਡ ਜਾਂਦੇ ਆ ਤਕੜੇ ਲੋਕ, ਵਿੱਚ ਉਹ ਕੁੱਤੇ ਪਹਿਲਾਂ ਉਹ ਪੈਂਦੇ ਆ, ਫਿਰ ਦੂਜੇ ਹੱਡਾ ਰੋੜੇ ਵਾਲੇ ਪੈਂਦੇ ਆ। ਹੁਣ ਕਹਿੰਦੇ ਖੇਤ ਜਾਣਾ ਵਾ ਰਿਓ ਪਾਉਣ ਕਣਕ ਨੂੰ, ਉਹਦੇ ਕੋਲ ਡੰਡਾ, ਕਿਸੇ ਨੇ ਦੁੱਧ ਲੈਣ ਜਾਣਾ, ਉਹ ਜਵਾਕ ਸਕੂਲੇ ਆਪ ਛੱਡ ਕੇ ਆਉਂਦੇ ਆ, ਅਬਲਾ ਘਰੋਂ ਕੋਈ ਨਿਕਲਦਾ ਨਹੀਂ ਬਾਹਰ ਡਰਦਾ। ਜਾਣੀ ਇੰਨੀ ਜ਼ਿਆਦਾ ਕੁੱਤੇ ਨਾਲ ਜਾਣੀ ਦਹਿਸ਼ਤ ਫੈਲਾਈ ਆ ਬਹੁਤ ਜ਼ਿਆਦਾ।
ਜੀ ਬਿਲਕੁਲ, ਕੁੱਤਿਆਂ ਦਾ ਜਿਹੜਾ ਆਤੰਕ ਹੈ ਪਿੰਡ ਦੇ ਵਿੱਚ ਪੂਰਾ ਫ- ਫੈਲਿਆ ਹੋਇਆ ਵਾ। ਇੱਥੇ ਕੁੱਤਿਆਂ ਨਾਲ ਕਰਕੇ ਜਿਹੜੇ ਬੱਚਿਆਂ ਦੀ ਮੌਤ ਹੋ ਰਹੀ ਹੈ, ਗੱਲਬਾਤ ਕਰਾਂਗੇ। ਭਾਜੀ, ਅਹ ਜੇਕਰ ਗੱਲ ਕਰੀਏ ਕੁੱਤਿਆਂ ਦਾ ਝੁੰਡ ਕਹਿੰਦੇ ਘੁੰਮਦਾ ਤੇ ਕਿੰਨੀਆਂ ਮੌਤਾਂ ਹੋ ਰਹੀਆਂ?
ਵੀਰੇ, ਬਹੁਤ ਜ਼ਿਆਦਾ ਕੁੱਤਿਆਂ ਦੇ ਝੁੰਡ ਨੇ, ਇੱਕ ਝੁੰਡ ਨਹੀਂ ਗਾ, ਬਹੁਤ ਨੇ। ਪਰ ਗੱਲ ਇਹ ਆ ਵੀ ਬਾਰਾਂ ਤੇਰਾਂ ਕੁੱਤਿਆਂ ਦਾ ਜਿਹੜਾ ਇੱਕ ਝੁੰਡ ਆ, ਉਹ ਆਦਮਖੋਰ ਹੀ ਬਣ ਗਿਆ। ਉਹ ਤਾਂ ਵੀਰੇ ਕਿਸੇ ਨੂੰ ਨਹੀਂ ਬਖਸ਼ਦੇਗੇ।
ਪੰਜ ਤਰੀਕ ਨੂੰ ਇੱਕ ਬੱਚਾ ਖਾਧਾ ਵਾ, ਉਸ ਤੋਂ ਬਾਅਦ ਚ ਆਪਣੇ ਪੰਜ ਸੱਤ ਦਿਨਾਂ ਬਾਅਦ ਚ ਹੀ ਇੱਕ ਬੱਚਾ ਹੋਰ ਖਾਧਾ। ਉਸ ਦਿਨ ਹੀ ਦੋ ਅਟੈਕ ਇਕੱਠੇ ਕੀਤੇ ਆ ਕੁੱਤਿਆਂ ਨੇ ਵੀਰੇ। ਉਹ ਤੁਹਾਨੂੰ ਪਤਾ ਵੀਰੇ, ਹੁਣ ਉਹ ਰੋਟੀਆਂ ਜਾਂ ਨਹੀਂ ਖਾਣਗੇ, ਉਹ ਤਾਂ ਇਨਸਾਨ ਹੀ ਖਾਂਦੇ ਆ। ਉਹਨਾਂ ਦੇ ਮੂੰਹ ਨੂੰ ਖੂਨ ਲੱਗਿਆ। ਫੜਦੇ ਆ ਪਿੰਡ ਦੇ ਵਾਸੀ, ਬਹੁਤ ਨੌਜਵਾਨ ਉਪਰਾਲਾ ਕਰਦੇ ਆ, ਘੱਟੋ ਘੱਟ ਦੋ ਸੌ ਦੇ ਕਰੀਬ ਨੌਜਵਾਨ ਮਗਰ ਫਿਰਦਾ ਹੋਊ ਗਲੀਆਂ 'ਚ, ਸੜਕਾਂ ਤੇ, ਖੱਤਿਆਂ ਦੇ ਵਿੱਚ, ਪਰ ਉਹ ਭੱਜ ਜਾਂਦੇ ਆ। ਨੌ ਨੌ ਫੁੱਟੀਆਂ ਕੰਧਾਂ ਉਹੀ ਟੱਪ ਜਾਂਦੇ ਆ, ਕਿਉਂਕਿ ਨਾ ਤਾਂ ਸਾਡੀ ਕੋਈ ਟ੍ਰੇਨਿੰਗ ਆ ਵੀਰੇ ਫੜਨ ਦੇ ਵਿੱਚ, ਨਾ ਕੋਈ ਨਿਸ਼ਾਨੇ ਦੇ ਵਿੱਚ, ਨਾ ਮਾਰ ਸਕਦੇ ਆ। ਮੰਨ ਲਓ ਜੇ ਫੜ ਵੀ ਲੈਂਦੇ ਆ, ਪਿੰਡ ਦੇ ਕੀ ਕਹਿੰਦੇ ਆ, ਇਹਨੂੰ ਛੱਡਾਂਗੇ ਕਿੱਥੇ, ਉੱਥੇ ਕਿਹੜਾ ਕੋਈ ਵੱਸਦਾ ਨਹੀਂ ਹੋਣਾ। ਪਰ ਇਹਦਾ ਹੱਲ ਇੱਕ ਪ੍ਰਸ਼ਾਸਨ ਕਰ ਸਕਦਾ ਵਾ ਤੇ ਜਾਂ ਸਰਕਾਰ ਕੋਈ ਕਰ ਸਕਦੀ ਆ। ਉਹਨਾਂ ਦਾ ਹੱਕ ਵੀ ਆ, ਉਹਨਾਂ ਦਾ ਇਹ ਕੰਮ ਵੀ ਆ। ਤੇ ਬਾਕੀ ਸਾਡੀ ਤਾਂ ਵੀਰੇ ਬੇਨਤੀ ਹੋਈ ਆ, ਸਾਡਾ ਸਾਰਾ ਪਿੰਡ ਹੀ ਇੰਨਾ ਸਹਿਮਿਆ ਹੋਇਆ, ਸਿਆਣਾ ਬੰਦਾ ਵੀ ਨਿਕਲਦਾ ਘਰੋਂ ਡਰਦਾ, ਡੰਡੇ ਤੋਂ ਬਿਨਾਂ ਕੋਈ ਨਹੀਂ ਨਿਕਲਦਾ। ਹੁਣ ਦੇਖੋ ਆਹ ਦਿਨਾਂ 'ਚ ਖੇਤ ਦੇ ਵਿੱਚ ਰਿਓ ਪਾਉਣਾ, ਸਪਰੇਅ ਕਰਨੀ, ਹੋਰ ਵੀ ਬਹੁਤ ਬੱਚੇ ਸਕੂਲ ਜਾਂਦੇ ਆ, ਬਹੁਤ ਬੰਦੇ ਪਹਿਰੇ ਵੀ ਦਿੰਦੇ ਆ, ਪਰ ਹਜੇ ਤੱਕ ਕੁੱਤਿਆਂ ਦਾ ਕੋਈ ਹੱਲ ਨਹੀਂ ਹੋਇਆ। ਬਹੁਤ ਜ਼ਿਆਦਾ ਡਰਦੇ ਆ, ਸਾਰੇ ਹੀ ਡਰਦੇ ਆ ਵੀਰੇ। ਕੋਈ ਵੀ ਬੰਦਾ ਅੱਗੇ ਸਾਡੇ ਸ਼ਾਮ ਨੂੰ ਡੇਲੀ ਮੋੜਾਂ ਦੇ ਉੱਤੇ ਦੋ ਚਾਰ ਬਜ਼ੁਰਗ ਬੈਠੇ ਹੁੰਦੇ, ਪਰ ਹੁਣ ਕੋਈ ਨਹੀਂ ਬੈਠਦਾ। ਉਹਨਾਂ ਨੂੰ ਡਰ ਆ ਵੀ ਸਾਡੇ ਤੇ ਕੋਈ ਅਟੈਕ ਨਾ ਹੋ ਜਾਵੇ, ਹਨਾ। ਕਿਹਨੂੰ ਨਹੀਂ ਵੀਰੇ ਆਪਣੀ ਜਾਨ ਪਿਆਰੀ, ਸਾਰਿਆਂ ਨੂੰ ਹੀ ਆ, ਪਰ ਉਹਨਾਂ ਦਾ ਤਾਂ ਹੱਲ ਕਰਨਾ ਪੈਣਾ। ਸਾਡੀ ਪ੍ਰਸ਼ਾਸਨ ਮੂਹਰੇ ਹੱਥ ਜੋੜ ਕੇ ਬੇਨਤੀ ਆ, ਸਾਡੇ ਪੂਰੇ ਪਿੰਡ ਵੱਲੋਂ ਹੀ। ਸਾਡਾ ਇਕੱਲਾ ਪਿੰਡ ਨਹੀਂ ਵੀਰੇ ਕੁੱਤਿਆਂ ਮਗਰ ਭੱਜਿਆ ਫਿਰਦਾ, ਗਹੌਰ, ਭਨੋੜ, ਬੱਦੋਵਾਲ, ਪਮਾਲ, ਰੌੜਕਾ ਬਹੁਤ ਫਿਰਦੇ ਆ, ਕਿਉਂਕਿ ਉਹਨਾਂ ਪਿੰਡਾਂ 'ਚ ਵੀ ਜਾਂਦੇ ਆ। ਜਦੋਂ ਸਾਡੇ ਪਿੰਡ ਦੇ ਫੜਨ ਲੱਗਦੇ ਆ, ਭਨੋੜਾਂ ਨਿਕਲ ਜਾਂਦੇ ਆ। ਇਹ ਜਦੋਂ ਦੀ ਪੈਟਬੁੱਲ ਤੇ ਪਾਬੰਦੀ ਲੱਗੀ ਆ ਨਾ, ਤੋਂ ਉਹਨਾਂ ਦੇ ਵਿੱਚ ਰੀਜਨਲ ਪੈਟਬੁੱਲ ਨੇ ਵੀਰੇ, ਕਿਸੇ ਨੇ ਛੱਡੇ ਹੋਏ ਆ, ਉਹਨਾਂ ਨੇ ਹੁਣ ਗਾਹਾਂ ਕ੍ਰਾਸ ਬਰੀਡ ਹੋ ਗਈ। ਉਹ ਵੀਰੇ ਹੁਣ ਸਾਰੇ ਇਨਸਾਨ ਹੀ ਖਾਂਦੇ ਆ। ਇੰਨੇ ਮਾੜੇ ਹਾਲਾਤ ਨੇ ਨਾ, ਇੰਨੇ ਪਲੇ ਹੋਏ ਕੁੱਤੇ ਨੇ, ਜਿਹੜੇ ਆਪਣੇ ਮੰਨ ਲਓ ਚੰਗੇ ਘਰੇ ਕੁੱਤੇ ਰੱਖੇ ਹੁੰਦੇ, ਦੋਵਾਂ ਵਰਗਾ ਇੱਕ ਇੱਕ ਆ ਉਹ।
ਅੱਛਾ, ਤੁਸੀਂ ਕਹਿੰਦੇ ਸੀ ਵੀ ਅਹ, ਜਿਵੇਂ ਗੱਲਬਾਤ ਕੀਤੀ ਜਾਵੇ, ਕਹਿੰਦੇ ਇਹ ਤੁਹਾਡੀ ਜਿਹੜੀ ਕੰਧਾਂ ਨੇ, ਪਿੰਡ ਦੀਆਂ ਕੰਧਾਂ, ਕਹਿੰਦੇ ਅੱਠ ਅੱਠ ਨੌ ਨੌ ਫੁੱਟ ਦੀ, ਇਹ ਅੰਦਰ ਵੀ ਕਿਤੇ ਆ ਜਾਂਦੇ, ਜਿਵੇਂ ਤੁਸੀਂ ਕਹਿੰਦੇ ਟੱਪ ਜਾਂਦੇ ਆ ਇਹ?
ਵੀਰੇ ਹਾਂ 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 ਕਿਤੇ ਨਹੀਂ ਆਉਂਦੇ ਵੀਰੇ, ਮਾੜਾ ਜਿਹਾ ਮੌਕਾ ਮਿਲੇ ਇਹਨਾਂ ਨੂੰ ਅੰਦਰ ਵੜ ਜਾਂਦੇ ਆ। ਜੇ ਤਾਂ ਅਗਲੇ ਨੇ ਦਬਕਾ ਦੁਬਕਾ ਜਾਂ ਡੰਡਾ ਲੈ ਕੇ ਮਗਰ ਪੈ ਗਿਆ, ਇੱਕ ਅੱਧਾ ਆ ਗਿਆ ਤਾਂ ਮੋੜਤਾ ਮੋੜਤਾ, ਜੇ ਇਕੱਠੇ ਆ ਜਾਂਦੇ ਆ ਤਾਂ ਬੰਦਾ ਬਾਈ ਅੰਦਰੋਂ ਕੁੰਡਾ ਹੀ ਲਾਉਂਦਾ, ਕਿਉਂਕਿ ਬੰਦੇ ਨੂੰ ਡਰ ਹੁੰਦਾ ਬਾਈ। ਸ਼ੇਰਾਂ ਵਰਗੇ ਆ ਉਹ, ਪੂਰੇ ਪਲੇ ਹੋਏ ਆ, ਹੱਡਾ ਰੂੜੀ ਦਾ ਮਾਸ ਖਾਂਦੇ ਆ, ਪੂਰੇ ਵਧੀਆ ਰੱਜੇ ਪੁੱਜੇ ਪਲੇ ਹੋਏ ਨੇ ਕੁੱਤੇ।
ਜੀ ਬਿਲਕੁਲ, ਇੱਥੇ ਅ, ਬਜ਼ੁਰਗ ਵੀ ਹੈਗੇ ਨੇ, ਗੱਲਬਾਤ ਕਰਾਂਗੇ। ਅ, ਮਾਤਾ ਜੀ, ਅ, ਪਿੰਡ ਦੇ ਵਿੱਚ ਕਹਿੰਦੇ ਕੁੱਤਿਆਂ ਦਾ ਕਿਹੜੇ ਆਤੰਕ ਪੂਰਾ ਦੇਖਣ ਨੂੰ ਮਿਲ ਰਿਹਾ, ਕੁੱਤੇ ਝੁੰਡ ਦੇ ਝੁੰਡ ਬਣਾ ਕੇ ਘੁੰਮ ਰਹੇ ਆ, ਕੋਈ ਪ੍ਰਸ਼ਾਸਨ ਨੇ ਕੋਈ ਅਪੀਲ ਕੀਤੀ ਕੋਈ?
ਪ੍ਰਸ਼ਾਸਨ ਨੂੰ ਅਪੀਲਾਂ ਕਰ ਕਰ ਮਰੇ ਪਏ ਆ, ਪ੍ਰਸ਼ਾਸਨ ਸੁਣਦਾ ਹੀ ਨਹੀਂ ਕੁਛ। ਪ੍ਰਸ਼ਾਸਨ ਨੂੰ ਪੰਜ ਤਰੀਕ ਦਾ ਇਹ ਵਾਕਾ ਹੋਇਆ, ਉਸ ਤੋਂ ਬਾਅਦ ਗਿਆਰਾਂ ਤਰੀਕ ਨੂੰ ਫੇਰ ਬੱਚਾ ਨੋਚ ਨੋਚ ਕੇ ਖਾਧਾ ਗਿਆ। ਜੇ ਪੰਜ ਤਰੀਕ ਨੂੰ ਕੋਈ ਪੁਖਤਾ ਪ੍ਰਬੰਧ ਕੀਤਾ ਜਾਂਦਾ, ਜਿਹੜਾ ਗਿਆਰਾਂ ਤਰੀਕ ਨੂੰ ਬੱਚਾ ਖਾਧਾ ਗਿਆ ਉਹਦੀ ਮੌਤ ਨਾ ਹੁੰਦੀ।
ਪਿੰਡ 'ਚ ਪੂਰਾ ਦਹਿਸ਼ਤ ਦਾ ਮਾਹੌਲ ਆ, ਹੱਦ ਤੋਂ ਵੱਧ। ਅਸੀਂ ਜੇ ਇਹੀ ਹਾਲ ਰਿਹਾ, ਕੱਲੇ ਕੱਲੇ ਘਰ ਦੇ ਦੋ ਨਹੀਂ ਚਾਰ ਚਾਰ ਬੰਦੇ ਡਿਪਰੈਸ਼ਨ 'ਚ ਜਾਣਗੇ, ਕਿਉਂਕਿ ਹਰ ਵਕਤ ਡਰ ਰਹਿੰਦਾ, ਗੇਟ ਤੋਂ ਬਾਹਰ ਨਹੀਂ ਨਿਕਲ ਸਕਦੇ, ਕੋਈ ਕੁਛ ਕਰ ਨਹੀਂ ਸਕਦਾ।
ਹੂੰ
ਕੋਈ ਬੱਚੇ ਨੂੰ ਸਕੂਲ ਜਾਣਾ, ਵੈਨ ਨਹੀਂ ਚੜਾਉਣਾ, ਉਹ ਵੀ ਦਿਮਾਗ ਤੇ ਰਹਿੰਦਾ ਵੀ ਹਾਏ ਕਿਤੇ ਕੁੱਤਾ ਨਾ ਆ ਜਾਵੇ, ਇੱਧਰੋਂ ਨਾ ਕੁੱਤਾ ਆ ਜਾਵੇ।
ਔਖਾ।
ਚੋਰਾਂ ਤੋਂ ਡਰਦਾ ਬੰਦਾ ਤਾਂ ਅਗਲੇ ਜਿੰਦਾ ਲਾ ਕੇ ਪੈ ਜੂ, ਹੁਣ ਕੁੱਤਿਆਂ ਤੋਂ ਡਰਦਾ ਕੀ ਕਰੇ?
ਅੱਛਾ, ਪਹਿਲਾਂ ਪਹਿਲਾਂ ਜਿਵੇਂ ਪਿੰਡਾਂ ਦੀ ਗੱਲ ਕਰਦੇ ਸੀਗੇ, ਪਿੰਡਾਂ 'ਚ ਕਹਿੰਦੇ ਸੀ ਜਾਂ ਸ਼ਹਿਰਾਂ 'ਚ ਵੀ ਹੁੰਦਾ ਚੋਰਾਂ ਤੋਂ ਬਚਣਾ ਬਚਣਾ ਚਾਹੀਦਾ, ਚੋਰਾਂ ਤੋਂ ਕਿਵੇਂ ਬਚਾਅ ਕੀਤਾ ਜਾਵੇ। ਹੁਣ ਹੁਣ ਗੱਲ ਆ ਗਈ ਕੁੱਤਿਆਂ ਦੀ ਗੱਲ ਆ ਗਈ ਹੁਣ ਤਾਂ।
ਚੋਰਾਂ ਤੋਂ ਤਾਂ ਅਗਲਾ ਦਰਵਾਜ਼ੇ ਲਾ ਕੇ, ਜਿੰਦੇ ਲਾ ਕੇ, ਲੋਕ ਲਾ ਕੇ ਬਹਿ ਜੂ, ਕੁੱਤਿਆਂ ਨੂੰ ਕੀ ਕਰੇ? ਕੁੱਤਿਆਂ ਤੋਂ ਕਿਵੇਂ ਬਚੇ? ਹੁਣ ਡਾਂਗਾ ਹਰ ਵਕਤ ਹੱਥ 'ਚ ਰਹਿੰਦੀਆਂ ਨੇ।
ਕਹਿਣ ਦਾ ਮਤਲਬ ਕਿ ਘਰੋਂ ਜਦੋਂ ਵੀ ਬਾਹਰ ਨਿਕਲਣਾ, ਡਾਂਗਾ ਸੋਟੀਆਂ ਲੈ ਕੇ ਨਾਲ ਹੀ ਨਿਕਲਣਾ।
ਡਾਂਗ ਤੋਂ ਜੇ ਹੁਣ ਕੁੱਤਾ ਆ ਗਿਆ, ਹੱਥ 'ਚ ਕੋਈ ਚੀਜ਼ ਆ, ਮੰਨ ਲਓ ਡੈਰੀ 'ਚ ਦੁੱਧ ਲੈਣੀ ਚੱਲਿਆ, ਇੱਕ ਹੱਥ 'ਚ ਦੁੱਧ ਹੋਊ ਤੇ ਦੂਏ ਹੱਥ ਨਾਲ, ਇੱਕ ਹੱਥ ਨਾਲ ਬੰਦਾ ਕਿਵੇਂ ਕਾਬੂ ਕਰ ਲੂ ਕੁੱਤੇ ਨੂੰ? ਗੁਰੂ ਘਰ ਜਾਣਾ, ਗੁਰਦੁਆਰਾ ਸਾਹਿਬ ਜਾਣਾ, ਉੱਥੇ ਕਿਵੇਂ ਜਾਊ ਅਗਲਾ? ਕੁੱਤਿਆਂ ਦਾ ਮਾਹੌਲ ਹੀ ਇੰਨਾ ਖਰਾਬ ਕੀਤਾ ਪਿਆ ਪਿੰਡ ਦਾ, ਇੰਨਾ ਦਹਿਸ਼ਤ ਦਾ ਮਾਹੌਲ ਆ, ਘਰੋਂ ਨਿਕਲਣਾ ਮੁਸ਼ਕਲ ਆ।
ਘਰੋਂ ਨਿਕਲਣਾ ਮੁਸ਼ਕਲ।
ਸਿਆਣੇ ਬਜ਼ੁਰਗ ਬੱਚੇ ਬਹੁਤ ਜ਼ਿਆਦਾ ਮੁਸ਼ਕਲ ਆ। ਬੱਚੇ ਖੇਡਣ ਕਿੱਥੇ ਜਾਣ? ਸਕੂਲ ਵੀ ਜਾਣਾ, ਟਿਊਸ਼ਨ ਵੀ ਜਾਣਾ, ਉਹਨਾਂ ਨੇ ਘੰਟਾ ਘੜੀ ਖੇਡਣਾ ਵੀ ਆ। ਪ੍ਰਸ਼ਾਸਨ ਨੂੰ ਇਹੀ ਬਾਰ-ਬਾਰ ਕਹਿੰਦੇ ਆ ਵੀ ਕਿ ਪੁਖਤਾ ਪ੍ਰਬੰਧ ਕਰੋ, ਪੁਖਤਾ ਪ੍ਰਬੰਧ ਕਰੋ। ਜੇ ਸਰਕਾਰ ਪ੍ਰਬੰਧ ਕਰੇ, ਸਰਕਾਰ ਪੰਚਾਇਤਾਂ ਨੂੰ ਅਧਿਕਾਰ ਦੇ ਦੇਵੇ, ਉਹਦੇ ਪਿੰਡ ਪੱਧਰ ਤੇ ਅਗਲਾ ਕਰ ਸਕਦਾ ਇਹ ਹੱਲ। ਜੇ ਚੱਲ ਮੰਨਦੇ ਆ ਵੀ ਸਰਕਾਰ ਤੋਂ ਪੂਰਾ ਪੰਜਾਬ ਨਹੀਂ ਕੰਟਰੋਲ ਹੋ ਸਕਦਾ, ਨਹੀਂ ਹੋ ਸਕਦਾ, ਕਿਉਂਕਿ ਬਹੁਤ ਜ਼ਿਆਦਾ ਪੰਜਾਬ ਵੱਡਾ। ਜੇ ਪੰਚਾਇਤਾਂ ਨੂੰ ਅਧਿਕਾਰ ਦੇਣ, ਪੰਚਾਇਤ ਵਾਲੇ ਆਪਦਾ ਪਿੰਡ ਪੱਧਰ ਤੇ ਤਾਂ ਕਰ ਸਕਦੇ ਆ ਨਾ, ਕੋਈ ਪਿੰਡ ਬਹੁਤ ਛੋਟਾ ਹੁੰਦਾ, ਪੰਚਾਇਤ ਨੂੰ ਸੰਭਾਲਣਾ ਕੋਈ ਔਖਾ ਨਹੀਂ। ਜਿਵੇਂ ਹੁਣ ਸਾਡੇ ਨੌਜਵਾਨ ਦੋ ਢਾਈ ਸੌ ਮੁੰਡਿਆਂ ਨਾਲ ਦਿਨੇ ਟਿਕਦੇ ਆ, ਉਹਨਾਂ ਰਾਤ ਨੂੰ ਟਿਕਦੇ ਆ, ਜਿੱਥੇ ਗਲੀ 'ਚ, ਖੇਤਾਂ 'ਚ, ਮੋਟਰਸਾਈਕਲ, ਗੱਡੀਆਂ 'ਚ ਐਂ ਫਿਰੀ ਜਾਂਦੇ ਆ। ਬਈ ਜੇ ਪਿੰਡ ਪੱਧਰ ਤੇ ਵੀ ਅਧਿਕਾਰ ਮਿਲ ਜਾਵੇ ਨਾ ਪੰਚਾਇਤ ਨੂੰ, ਫੇਰ ਇਹਨਾਂ ਦਾ ਕੋਈ ਹੱਲ ਹੋ ਸਕਦਾ, ਨਹੀਂ ਤਾਂ ਮੁਸ਼ਕਲ ਆ। ਸਰਕਾਰ ਨੂੰ ਬਾਰ-ਬਾਰ ਇਹੀ ਰਿਕੁਐਸਟ ਕਰਦੇ ਆ ਬਈ ਇਹਦਾ ਕੋਈ ਹੱਲ ਕਰੋ, ਹੱਲ ਕਰੋ। ਦੋ ਘਰ ਉੱਜੜ ਕੇ ਤੀਜਾ ਘਰ ਉੱਜੜਨ ਤੋਂ ਬਚ ਜੇ, ਤੀਜਾ ਘਰ ਨਾ ਉੱਜੜ ਜੇ। ਇਹੀ ਕਹਿੰਦੇ ਵੀ ਬਹੁਤ ਜ਼ਿਆਦਾ ਦਹਿਸ਼ਤ ਦਾ ਮਾਹੌਲ ਆ।
ਜੀ ਬਿਲਕੁਲ, ਹੋਰ ਵੀ ਇੱਥੇ ਪਿੰਡ ਦੇ ਲੋਕ ਹੈਗੇ ਨੇ, ਗੱਲਬਾਤ ਕਰਾਂਗੇ। ਬਜ਼ੁਰਗੋ, ਹੁਣ ਤਾਂ ਫਿਰ ਪਿੰਡ ਦੀਆਂ ਜਿਹੜੇ ਗਲੀਆਂ ਸੁੰਨੀਆਂ ਹੋ ਗਈਆਂ ਹੋਣੀਆਂ।
ਹਾਂਜੀ, ਬਹੁਤ ਬਹੁਤ ਜੀ। ਅਸੀਂ ਤੜਕੇ ਚਾਰ ਵਜੇ ਗੁਰਦੁਆਰਾ ਸਾਹਿਬ ਜਾਂਦੇ ਹਾਂ। ਅਸੀਂ ਇਹਨਾਂ ਮਾਹੌਲ 'ਚ ਇੰਨੇ ਯਾਨੀ ਕਿ ਦਹਿਸ਼ਤ ਹੋਏ ਹੋਏ ਹਾਂ, ਅਸੀਂ ਗੁਰਦੁਆਰਾ ਸਾਹਿਬ ਤੋਂ ਵੀ ਜਾਣ ਤੋਂ ਡਰਦੇ ਹਾਂ। ਮਤਲਬ ਬਹੁਤ ਜ਼ਿਆਦਾ ਦਹਿਸ਼ਤ। ਜਾਂਦੇ ਜੇ ਜਾਂਦੇ ਹਾਂ ਤਾਂ ਮਤਲਬ ਕਿਰਪਾਨ ਲੈ ਕੇ ਜਾਂ ਕੁਹਾੜੀਆਂ ਲੈ ਕੇ ਦੋ ਬੰਦੇ ਤਾਂ ਨਾਲ ਜਾਂਦੇ ਤਾਂ ਜਾਈਦਾ, ਐ ਨਹੀਂ ਵੀ ਇਕੱਲਾ ਬੰਦਾ ਜਾ ਕੇ ਗੁਰੂ ਸਾਹਿਬ ਮੱਥਾ ਟੇਕ ਆਊਗਾ। ਇੰਨਾ ਯਾਨੀ ਕਿ ਮਾਹੌਲ ਖਰਾਬ ਹੈ, ਮਤਲਬ ਜ਼ਿਆਦਾ ਸਹਿਮ ਆ ਸਾਡੇ ਪਿੰਡ 'ਚ।
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਪਿੰਡ ਹਸਨਪੁਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਈ, ਲੋਕਾਂ ਨਾਲ ਅਸੀਂ ਗੱਲਬਾਤ ਕੀਤੀ, ਪਿੰਡ ਦੇ ਲੋਕਾਂ ਨਾਲ। ਕੁੱਤਿਆਂ ਦਾ ਜਿਹੜੀ ਦਹਿਸ਼ਤ ਪੂਰੀ ਹੈ, ਕਿਉਂਕਿ ਬੀਤੇ ਕੁਝ ਦਿਨ ਪਹਿਲਾਂ ਦੋ ਬੱਚਿਆਂ ਦੀ ਜਿਹੜੀ ਕਿ ਕੁੱਤਿਆਂ ਵੱਲੋਂ ਨੋਚ ਨੋਚ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ ਕੁੱਤਿਆਂ ਵੱਲੋਂ। ਤੇ ਹੁਣ ਜੇਕਰ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਜਾਂ ਲੁਧਿਆਣਾ ਪ੍ਰਸ਼ਾਸਨ ਦੀ ਗੱਲ, ਉਸ ਨਾਲ ਉਹਨਾਂ ਨਾਲ ਗੱਲਬਾਤ ਜਦੋਂ ਅਸੀਂ ਕੀਤੀ, ਉਹਨਾਂ ਨੇ ਕਿਹਾ ਸੀ ਵੀ ਇਹ ਪਿੰਡ ਦੀ ਜਿਹੜੇ ਲੋਕਾਂ ਦੀ ਸਮੱਸਿਆ ਦਾ ਹੱਲ ਜਲਦ ਤੋਂ ਜਲਦ ਹੱਲ ਕੀਤਾ ਜਾਵੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera ਟੀਵੀ।